ਜਸਵੀਰ, ਕੀ ਹੋਇਆ ਈ? ਆਹ ਇੰਨੀਆਂ ਬੜੀਆਂ ਦਵਾਈਆਂ?
ਹੋਰ ਕੀ?
ਹੈਂ? ਹੁਣ ਡਾਕਟਰ ਕੋਲ ਹੋ ਕੇ ਆਈ ਹੈ?
ਤੇ ਹੋਰ ਕਿਹਦੇ ਕੋਲ ਜਾਣਾ? ਮੇਰੇ ਨਾਲ ਕਿੰਨੇ ਜਾਣਾ ਸੀ? ਮੈਂ ਕੱਲੀ ਗਈ ਸੀ।
ਅੱਛਾ।
ਜਾ ਕੇ ਤੇ ਆਹ ਸਾਰਾ ਤੁਹਾਡੇ ਘਰਾਂ ਦੇ ਸਿਆਪੇ ਕਰਕੇ, ਆਹ ਲੜਾਈਆਂ ਕਰਕੇ ਨਾ, ਆਹ ਡਾਕਟਰ ਨੇ ਇੰਨੀ ਦਵਾਈ ਮੈਨੂੰ ਦੇ ਦਿੱਤੀ ਹੈ। ਕਿੱਥੇ ਮੈਂ ਇੱਕ ਗੋਲੀ ਨਹੀਂ ਸੀ ਖਾਂਦੀ, ਹੈਂ, ਤੇ ਕਿੱਥੇ ਤੁਸੀਂ ਮੈਨੂੰ ਗੱਲਾਂ ਸੁਣਾ ਸੁਣਾ ਕੇ ਇੰਨੀਆਂ ਦਵਾਈਆਂ ਜੋਗਾ ਲਾਤਾ ਜੇ ਮੈਨੂੰ।
ਹਾਏ ਹਾਏ, ਧੀਏ, ਅਸੀਂ ਤੈਨੂੰ ਕਦੋਂ ਕਹਿੰਦੇ ਆ ਕਿ ਤੂੰ ਨਾ ਲੜਿਆ ਕਰ ਉਹਦੇ ਨਾਲ? ਮੈਨੂੰ ਪਤਾ ਤੇਰੇ ਦਿਲ ਵਿੱਚ ਕੁਛ ਨਹੀਂ ਹੈਗਾ, ਤੂੰ ਆਪੇ ਟੈਨਸ਼ਨ ਲੈ ਲੈਂਦੀ ਹੈ। ਟੈਨਸ਼ਨ ਨਾ ਲਿਆ ਕਰ। ਇੰਨੀ ਤੂੰ ਟੈਨਸ਼ਨ ਲੈਂਦੀ ਹੈ ਕਿ ਹੱਦ ਤੋਂ ਜ਼ਿਆਦਾ। ਵੇਖ ਹੁਣ, ਆ ਵੇਖ, ਕਿੰਨੇ ਪੈਸੇ ਲਾ ਕੇ ਤੇ ਦਵਾਈਆਂ ਲੈ ਕੇ ਆਈ ਆ।
ਝਾਈ, ਮੇਰੀ ਗੱਲ ਸੁਣ, ਟੈਨਸ਼ਨ ਮੈਂ ਦਿੰਨੀ ਆ? ਮੈਂ ਉਹਨਾਂ ਨੂੰ ਟੈਨਸ਼ਨ ਦਿੰਨੀ ਆ? ਟੈਨਸ਼ਨ ਤਾਂ ਤੁਸੀਂ ਸਾਰੇ ਜਾਣੇ ਮੈਨੂੰ ਦਿੰਦੇ ਜੇ। ਆ ਇਹਨੇ ਐਡੀ ਵੱਡੀ ਮੈਨੂੰ ਗੱਲ ਕਹਿਤੀ ਕਿ ਤੇਰੇ ਬੱਚੇ ਤੇਰੇ ਦੁੱਖੋਂ ਬਾਹਰ ਗਏ ਨੇ, ਤੇਰੀ ਜ਼ਬਾਨ ਦੁੱਖੋਂ। ਤੁਸੀਂ ਪਹਿਲਾਂ ਇਹ ਦੱਸੋ, ਇਹ ਗੱਲ ਕਿਤੇ ਹੱਦ ਤੱਕ ਸਹੀ ਹੈ ਕਿ ਗਲਤ ਹੈ?
ਨਹੀਂ, ਗੱਲ ਤੇ ਗਲਤ ਹੈਗੀ ਹੈ। ਦੱਸ ਬਈ, ਉਹ ਤੇ ਚਲੋ ਉਹਨਾਂ ਦੀ ਬਾਹਰ ਨੌਕਰੀ ਹੈਗੀ ਸੀ ਤੇ ਚਲੋ ਉਹ ਚਲੇ ਗਏ, ਤੇ ਮਿਹਣਾ ਮਾਰਨ ਦੀ ਕੀ ਲੋੜ ਸੀ ਉਹਨੂੰ?
ਪਰ ਝਾਈ ਜੀ, ਉਸ ਵਕਤ ਤੁਸੀਂ ਵੀ ਨਹੀਂ ਉਹਨਾਂ ਨੂੰ ਕੁਝ ਕਿਹਾ। ਤੁਸੀਂ ਇੱਕ ਵਾਰੀ ਨਹੀਂ ਵੇਖਿਆ, ਉਹਨੇ ਆ ਕੇ ਆਪਣੀ ਗਲਤੀ ਮੰਨੀ ਆ ਕਿ ਮੇਰੇ ਕੋਲ ਗਲਤੀ ਹੋ ਗਈ ਆ? ਝਾਈ ਜੀ, ਜਦੋਂ ਆਪਾਂ ਇੱਕ ਵਾਰੀ ਅੱਡ ਹੋ ਹੀ ਗਏ ਸੀ, ਬੱਚੇ ਛੋਟੇ ਸੀ, ਦੁਬਾਰਾ ਤੁਸੀਂ ਸਾਨੂੰ ਫਿਰ ਕਿਉਂ ਇਕੱਠੇ ਕੀਤੇ ਨਾ? ਰਹਿਣ ਦੇਣਾ ਸੀ ਅੱਡ ਹੀ। ਇਹ ਜਦੋਂ ਵੇਖੋ ਇੱਕੋ ਗੱਲ ਕਹਿੰਦੀ ਆ, ਤੂੰ ਮੇਰੀਆਂ ਗੱਡੀਆਂ ਵੇਖ ਕੇ ਸੜਦੀ ਆ, ਤੂੰ ਮੇਰੀ ਕਮਾਈ ਵੇਖ ਕੇ ਸੜਦੀ ਆ। ਮੈਂ ਕੋਈ ਕਿਸੇ ਤੋਂ ਨਹੀਂ ਸੜਦੀ। ਝਾਈ ਜੀ, ਤੁਹਾਨੂੰ ਪਤਾ, ਜਦੋਂ ਪਹਿਲੀ ਵਾਰੀ ਇਹਨਾਂ ਨੇ ਗੱਡੀ ਲਈ ਸੀ ਨਾ, ਤੇ ਮੈਂ ਗਲੀ ਵਿੱਚ ਲੱਡੂ ਵੰਡੇ ਸੀ, ਤੇ ਇਹ ਮੈਨੂੰ ਕਹਿਣ ਡਈ ਸੜਦੀ ਆ।
ਚੱਲ ਕੋਈ ਗੱਲ ਨਹੀਂ, ਆਂਦੀ ਆ ਨਾ ਤੇ ਕੋਈ ਗੱਲ ਨਹੀਂ, ਮੈਂ ਸਮਝਾਨੀ ਆ ਇਹਨੂੰ। ਤੇ ਮੈਂ ਦੱਸਾਂ, ਮੈਂ ਤੁਹਾਨੂੰ ਦੋਵਾਂ ਨੂੰ ਵੱਖਰੇ ਨਹੀਂ ਹੋਣ ਦੇਣਾ, ਜੋ ਮਰਜ਼ੀ ਹੋ ਜਾਵੇ। ਮੈਂ ਨਾ ਤੁਹਾਨੂੰ ਅੱਡ ਕਰਨ ਦੇਣਾ ਤੇ ਨਾ ਉਹਨੂੰ ਅੱਡ ਹੋਣ ਦੇਣਾ।
ਤੇ ਝਾਈ, ਸਾਡਾ ਇਕੱਠਿਆਂ ਫਿਰ ਗੁਜ਼ਾਰਾ ਵੀ ਨਹੀਂ ਹੈਗਾ।
ਕੋਈ ਨਹੀਂ ਧੀਏ, ਆਂਦੀ ਆ ਨਾ, ਮੰਜੂ ਆਂਦੀ ਆ ਤੇ ਕੋਈ ਨਹੀਂ, ਮੈਂ ਉਹਨੂੰ ਸਮਝਾਨੀ ਆ। ਬਸ, ਜੋ ਇਕੱਠ ਦੀ ਬਰਕਤ ਹੈਗੀ ਆ ਨਾ, ਸੋ ਇਕੱਠ ਦੀ ਬਰਕਤ ਹੈਗੀ ਆ। ਹੁਣ ਤੇਰਾ ਮੂੰਹ ਉੱਧਰ ਹੋਵੇ, ਉਹਦਾ ਮੂੰਹ ਉੱਧਰ ਹੋਵੇ, ਪਰ ਮੈਂ ਨਹੀਂ ਉਹ ਵੇਖ ਸਕਦੀ। ਮੈਂ ਤਾਂ ਤੁਹਾਨੂੰ ਇਕੱਠ ਦੇ ਵਿੱਚ ਹੀ ਵੇਖਣਾ ਚਾਹੁੰਦੀ ਹਾਂ, ਪਰ ਦੋਵਾਂ ਜਾਣੀਆਂ।
ਝਾਈ, ਇਕੱਠ ਕਾਹਦੀ ਆ?
ਹਾਂ।
ਇੱਕ ਮਹੀਨੇ ਦਾ ਰਾਸ਼ਨ ਉਹ ਪਾਉਂਦੀ, ਇੱਕ ਮਹੀਨੇ ਦਾ ਰਾਸ਼ਨ ਮੈਂ ਪਾਉਂਦੀ। ਇੱਕ ਵਾਰੀ ਸਿਲੰਡਰ ਉਹ ਲੈ ਕੇ ਦਿੰਦੀ, ਇੱਕ ਵਾਰੀ ਮੈਂ ਲੈ ਕੇ ਦਿੰਦੀ।
ਤੇ ਫਿਰ ਫਿਰ ਲੜਾਈ ਕਾਹਦੀ ਹੈ?
ਕਾਹਦੀ ਇਕੱਠ? ਝਾਈ, ਮੈਨੂੰ ਨਹੀਂ ਪਤਾ, ਉਹਨੂੰ ਹੀ ਪੁੱਛ। ਮੇਰੀ ਗੱਲ ਇਹ ਹੈ ਨਾ, ਤੁਸੀਂ ਦੱਸੋ, ਮੈਂ ਕਦੀ ਆਪਣੇ ਬੰਦੇ ਨੂੰ ਅੰਦਰ ਵੜ ਕੇ ਕਦੀ ਕਿਹਾ, ਤੂੰ ਆਹ ਕੰਮ ਕਿਉਂ ਕਰਦਾ, ਆਹ ਕੰਮ ਕਿਉਂ ਕਰਦਾ? ਉਹ ਕਹਿੰਦੀ ਨਾ, ਇਹ ਸ਼ੁਰੂਆਤ ਉਹਨੇ ਕੀਤੀ ਹੈ ਨਾ ਘਰ ਦੇ ਵਿੱਚ ਕਿ ਆਹ ਚੀਜ਼ ਉਹ ਲੈ ਕੇ ਆਏਗਾ, ਆਹ ਚੀਜ਼ ਮੈਂ ਲੈ ਕੇ, ਆਹ ਚੀਜ਼। ਜਦੋਂ ਕਮਾਈ ਇੱਕ ਥਾਂ ਸਾਰੀ ਆਂਦੀ ਸੀ, ਤੇ ਇਕੱਠੇ ਹੀ ਕੰਮ ਕਰ।
ਸਾਂਝੀ ਆ, ਫਿਰ ਇਕੱਠਾ ਹੀ ਸੀਗੇ।
ਚੱਲ ਕੋਈ ਨਹੀਂ, ਆਂਦੀ ਕੋਈ ਨਹੀਂ, ਮੈਂ ਇਹਨੂੰ ਸਮਝਾਨੀ ਆਂ ਜਰਾ।
ਅੱਜ ਇਹਦੇ ਕੋਲ ਚਾਰ ਪੈਸੇ ਆ ਗਏ ਤੇ ਅੱਜ ਇਹ ਸਾਨੂੰ ਗੱਲਾਂ ਸੁਣਾਉਣ ਲੱਗ ਪਈ ਆ। ਜਦੋਂ ਇਹਦੇ ਕੋਲ ਪੈਸੇ ਨਹੀਂ ਸੀ, ਉਦੋਂ ਕੌਣ ਸਾਂਭਦਾ ਸੀ?
ਉਹ ਤੇ ਮੈਨੂੰ ਪਤਾ ਹੀ ਹੈ ਧੀਏ, ਤੂੰ ਸਭ ਕੁਛ ਹੀ ਮੈਨੂੰ ਪਤਾ ਤੂੰ ਕੀਤਾ ਵਾ। ਬਸ ਤੇਰੇ ਢਿੱਡ ਵਿੱਚ ਕੁਛ ਨਹੀਂ ਹੈਗਾ, ਸਿਰਫ ਤੂੰ
ਬੱਚੇ ਇਹਦੇ ਮੈਂ ਸਾਂਭੇ, ਸਾਰਾ ਕੁਝ ਇਹਦਾ ਮੈਂ ਸਾਂਭਿਆ। ਚਾਰ ਚਾਰ ਦਿਨ ਪੇਕੇ ਲਾ ਕੇ ਤੇ ਬੱਚੇ ਕੋਈ ਕਿਹਦੇ ਕੋਲ ਰਹਿੰਦੇ ਸੀ? ਮੇਰੇ ਕੋਲ ਰਹਿੰਦੇ ਸੀ ਨਾ।
ਤੇਰੇ ਕੋਲ ਹੀ ਰਹਿੰਦੇ ਸੀਗੇ।
ਤੇ ਕਰ ਕਰਵਾ ਕੇ ਹਾਰ ਕੇ ਵੱਡਿਆਂ ਨੂੰ ਕਿ ਛਿੱਤਰ ਪੈਂਦੇ ਆ?
ਉਹ ਤਾਂ ਧੀਏ, ਕਰਮ ਹੁੰਦੇ ਹੀ ਆ।
ਕਰਮ, ਵੱਡਿਆਂ ਨੂੰ ਇੱਕੋ ਗੱਲ ਕਹੀ ਜਾਂਦੀ ਆ, ਤੂੰ ਵੱਡੀ ਆ, ਤੂੰ ਵੇਖਣਾ, ਤੂੰ ਵੱਡੀ ਆ, ਤੂੰ ਵੇਖਣਾ, ਤੂੰ ਵੱਡੀ ਆ, ਤੂੰ ਵੇਖਣਾ।
ਤੂੰ ਵੱਡੀ
ਚਾਈ ਵੇਖ, ਮੈਨੂੰ ਜੋ ਗਹਿਣਾ ਪਾਇਆ ਸੀ, ਪਾਇਆ ਸੀ, ਤੂੰ ਉਹਨੂੰ ਮੇਰੇ ਤੋਂ ਵੱਧ ਗਹਿਣਾ ਪਾਇਆ। ਮੈਂ ਤਦ ਵੀ ਕਿਹਾ, "ਝਾਈ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?" ਹੈਂ, ਫਿਰ ਵੀ ਇਸ ਗੱਲ ਚੋਂ ਉਹਦੇ ਨਾਲ ਦਾ ਇਸ ਤਰ੍ਹਾਂ ਕਰਕੇ ਦੋ, ਉਹਦਾ ਚੀਜ਼ ਭਾਰੀ ਆ, ਮੇਰੀ ਚੀਜ਼ ਹੌਲੀ। ਮੈਂ ਝਾਈ ਘਰ ਪਿੱਛੇ ਕੀ ਕੁਝ ਨਹੀਂ ਕੀਤਾ ਹੈਗਾ।
ਨਹੀਂ, ਨਹੀਂ, ਤੂੰ ਤੇ ਆਪਣੀ, ਮੈਂ ਕਹਿੰਦੀ, ਸਾਰੀ ਜਾਨ ਵਾਰੀ, ਮੈਂ ਦੱਸਾਂ, ਘਰ ਦੇ ਉੱਤੇ।
ਕੀ ਨਹੀਂ, ਆਪਣਾ ਗਹਿਣਾ ਕੰਮ ਕਰਕੇ ਮੈਂ ਵੇਚਤਾ।
ਵੇਚਤਾ।
ਇਹਨੇ ਗਹਿਣਾ ਦਿੱਤਾ ਆਪਣਾ? ਇਹਨੇ ਦਿੱਤਾ ਹੀ ਨਹੀਂ। ਕਹਿੰਦੀ ਸੀ, ਜੇ ਮੇਰਾ ਗਹਿਣਾ ਲੈਣਾ ਹੈ ਤੇ ਮੇਰਾ ਓਨੇ ਤੋਲੇ ਦਾ, ਓਨੇ ਗ੍ਰਾਮ ਦਾ, ਓਨੇ ਪੈਸਿਆਂ ਤੋਂ ਵੱਧ ਭਾਵੇਂ ਜਿੰਨਾ ਮਰਜ਼ੀ ਹੋਵੇ। ਕਿਹਾ ਵੀ ਸੀ ਕਿ ਮੰਜੂ, ਅੱਜ ਰੇਟ ਗਹਿਣੇ ਦਾ ਹੋਰ ਹੀ, ਕੱਲ੍ਹ ਨੂੰ ਰੇਟ ਹੋਰ ਹੋਣਾ ਹੀ, ਅੱਜ ਦੇ ਹਿਸਾਬ ਨਾਲ ਪੈਸੇ ਲੈ ਲਾ। ਕਹਿੰਦੀ ਨਾ, ਮੈਂ ਉਸੇ ਹਿਸਾਬ ਨਾਲ ਹੀ ਬਣਾ ਕੇ ਦੇਣਾ। ਤੇ ਝਾਈ ਮੈਂ ਅੱਜ ਤੱਕ ਕਿਹਾ? ਤੂੰ ਦੱਸ।
ਨਹੀਂ, ਨਹੀਂ ਧੀਏ, ਤੇਰੇ ਸ਼ਾਬਾਸ਼ ਹੈ।
ਤੂੰ ਦੱਸ।
ਤੇਰੇ ਢਿੱਡ 'ਚ ਕੁਛ ਕੋਈ ਗੱਲ ਨਹੀਂ।
ਮੇਰੀਆਂ ਚੂੜੀਆਂ ਤੁਸੀਂ ਵੇਚਤੀਆਂ, ਮੇਰੀ ਚੈਨੀ ਤੁਸੀਂ ਵੇਚਤੀ, ਮੇਰੇ ਕਾਂਟੇ ਤੁਸੀਂ ਵੇਚਤੇ। ਮੈਂ ਕਿਹੜੇ ਉਹ ਪੈਸੇ ਆਪਣੇ ਪੇਕਿਆਂ ਨੂੰ ਦਿੱਤੇ? ਘਰ ਦੇ ਕੰਮ ਵਿੱਚ ਹੀ ਪੈਸੇ ਪਾਏ। ਅੱਜ ਤੱਕ ਮੈਂ ਇੱਕ ਵਾਰੀ ਵੀ ਕਿਹਾ ਹੈ? ਇੱਕ ਵਾਰੀ ਕਿਹਾ ਪਿੱਤਲ ਦੇ ਪਾਈ ਫਿਰਦੀ, ਇੱਕ ਵਾਰੀ ਵੀ ਕਿਹਾ ਕਿ ਝਾਈ ਮੈਨੂੰ ਬਣਾ ਕੇ ਦੋ? ਹਰ ਜਗ੍ਹਾ ਵੱਡੀ ਕਿਉਂ ਮਰਦੀ ਆ? ਮੈਨੂੰ ਇਹ ਦੱਸੋ।
ਕੀ ਕਰੀਏ, ਜਿਹੜਾ ਬੰਦਾ ਵੱਡਾ ਹੁੰਦਾ ਨਾ, ਉਹਨੂੰ ਸਾਰੇ ਪਾਸੇ ਧੀਏ ਵੇਖਣਾ ਪੈਂਦਾ ਈ। ਹੁਣ
ਪਰ ਝਾਈ ਕਿਉਂ? ਇਹ ਗਲਤ ਨਹੀਂ?
ਕੀ ਕਰੀਏ ਫਿਰ ਧੀਏ? ਹੁਣ ਆ ਪਾਪ ਤੇ ਨਹੀਂ ਹੈਗਾ, ਪਰ ਹੁਣ ਕੀ ਕਰੀਏ, ਫਰਜ਼ ਨਿਭਾਣੇ ਪੈਂਦੇ ਨੇ।
ਵੱਡੀ ਨੂੰਹ ਹੋਣਾ ਪਾਪ ਆ? ਪਰ ਝਾਈ ਕਿਉਂ? ਫੇਰ ਤਾਂ ਕੋਈ ਵੀ ਆ, ਕਿਸੇ ਵੀ ਕੁੜੀ ਦਾ ਵਿਆਹ ਹੋਣਾ, ਫੇਰ ਤਾਂ ਬੰਦਾ ਇਹ ਸੋਚੇ ਕਿ ਜੇ ਮੁੰਡਾ ਵੱਡਾ ਤੇ ਉੱਥੇ ਵਿਆਹ ਹੀ ਨਾ ਕਰਵਾਏ, ਜਿੱਥੇ ਮੁੰਡਾ ਛੋਟਾ ਉੱਥੇ ਵਿਆਹ ਕਰਵਾਏ। ਜੇ ਵੱਡੀ ਨੂੰ ਹੀ ਹਰ ਜਗ੍ਹਾ ਸਹਿਣਾ ਪੈਂਦਾ, ਜਦੋਂ ਵੱਡੀ ਘਰ 'ਚ ਆਂਦੀ ਆ, ਸਿਰ ਤੇ ਚੁੰਨੀ ਲੈ ਕੇ ਰੱਖ, ਕੱਪੜੇ ਇਸ ਤਰ੍ਹਾਂ ਦੇ ਪਾ, ਆਇਆ ਗਏ ਦੀ ਕਦਰ ਕਰ, ਆਇਆ ਗਿਆ ਨੂੰ ਪੁੱਛ। ਇਹ ਸਾਰੀਆਂ ਜ਼ਿੰਮੇਵਾਰੀਆਂ ਝਾਈ ਕੀ ਵੱਡੀ ਦੀਆਂ ਹੀ? ਛੋਟੀਆਂ ਦੀ ਕੋਈ ਜ਼ਿੰਮੇਵਾਰੀ ਨਹੀਂ। ਛੋਟੀਆਂ ਸਿਰਫ ਐਸ਼ਾਂ ਲੈਣ ਨੂੰ ਆ, ਖਾਧਾ ਪੀਤਾ, ਦਿਲ ਕੀਤਾ ਕੰਮ ਕੀਤਾ, ਨਹੀਂ ਕੀਤਾ ਨਾ ਕੀਤਾ। ਮੈਂ ਆਪਣੇ ਪੇਕੇ ਛੱਡੇ ਆ, ਹੋਇਆ ਕਿਤੇ ਸਾਲ 'ਚ ਇੱਕ ਅੱਧੀ ਵਾਰੀ ਚਲੇ ਜਾਨੀ। ਉਹਦੇ ਪੇਕੇ ਛੱਡੇ? ਉਹਦੇ ਵੀ ਤੇ ਬੱਚੇ ਓਡੇ ਹੀ ਆ, ਮੇਰੇ ਵੀ ਤੇ ਬੱਚੇ ਓਡੇ ਆ, ਉਹ ਤਾਂ ਜਾਂਦੀ ਆ। ਪਰ ਝਾਈ, ਤੇਰੇ 'ਚ ਇੰਨੀ ਹਿੰਮਤ ਹੀ ਨਹੀਂ ਕਿ ਤੂੰ ਉਹਨੂੰ ਕਹਿ ਸਕੇ।
ਨਹੀਂ, ਨਹੀਂ, ਐਡੀ ਕਿਹੜੀ ਗੱਲ, ਮੈਂ ਤੇਰੇ ਸਾਹਮਣੇ ਕਵਾਂਗੀ।
ਨਹੀਂ ਝਾਈ।
ਹਾਂ, ਤੂੰ ਕਾਹਨੂੰ ਟੈਨਸ਼ਨ ਲੈਣੀ ਪਈ ਆ? ਵੇਖ ਲਾ, ਆ ਟੈਨਸ਼ਨਾਂ ਕਰਕੇ ਤੇ ਆਹ ਦਿਨ ਤੈਨੂੰ ਵੇਖਣ ਡਏ ਨੇ। ਆ ਵੇਖ, ਆ ਵੇਖ, ਬੋਬਾ ਦਵਾਈਆਂ ਦੇ ਲਾ ਕੇ ਆਈ, ਦੱਸ, ਲੈ ਕੇ ਆਈ ਆਂ।
ਸੌਖੀਆਂ ਜੇ ਨਾ, ਤੁਸੀਂ ਤੇ ਸੌਖੀਆਂ ਜੇ।
ਹਾਏ ਹਾਏ, ਅਸੀਂ ਕਾਹਦੀਆਂ ਸੌਖੀਆਂ ਹੋਣਾ, ਮੈਂ ਦੱਸ। ਸਾਨੂੰ ਵੇਖ ਕੇ ਪਤਾ ਕਿੰਨਾ ਦੁੱਖ ਲੱਗਦਾ ਤੇਰਾ।
ਜੇ ਤੁਹਾਨੂੰ ਲੱਗਦਾ ਨਾ ਕਿ ਦੁੱਖ ਆ, ਤੇ ਇਹੋ ਜਿਹੀਆਂ ਗੱਲਾਂ ਕਦੇ ਕਰੋ ਹੀ ਨਾ। ਤੁਹਾਡਾ ਫਰਜ਼ ਹੈ ਉਹਨੂੰ ਸਮਝਾਉਣਾ ਕਿ ਉਹਨੇ ਘਰ ਵਿੱਚ ਇੰਨਾ ਕੁਝ ਕੀਤਾ ਤੇ ਪਰ ਤੂੰ ਨਹੀਂ ਕੁਝ ਵੀ ਕੀਤਾ। ਉਹ ਤਾਂ ਪੈਸੇ ਉਧਾਰੇ ਦੇ ਕੇ ਤੁਹਾਨੂੰ 100 ਰੁਪਈਆ ਤੇ ਸ਼ਾਮਾਂ ਨੂੰ ਫਿਰ ਮੰਗ ਲੈਂਦੀ ਤੇ ਮੈਂ ਫਿਰ ਛੱਡ ਦਿੰਨੀ।
ਚੱਲ ਕੋਈ ਨਹੀਂ, ਆਂਦੀ ਹੈ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ। ਮੈਂ ਹਰ ਇੱਕ ਗੱਲ ਉਹਨੂੰ ਸਮਝਾਵਾਂਗੀ, ਤੇਰੇ ਹੁੰਦਿਆਂ ਹੀ ਬਿਠਾ ਕੇ ਉਹਨੂੰ ਸਾਰੀ ਗੱਲ ਸਮਝਾਵਾਂਗੀ।
ਚੱਲ ਸਮਝਾਈਂ।
ਆਹੋ।
ਵੇਖ ਲਈ ਝਾਈ ਸਮਝਾ ਕੇ, ਜੇ ਸਮਝੂਗੀ ਤਾਂ।
ਸਮਝੂਗੀ, ਆਪਣੇ ਲੋੜ ਨੂੰ ਸਮਝੇਗੀ। ਉਹਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਸਾਰੇ ਪਹਿਲਾਂ ਤੂੰ ਫਰਜ਼ ਅਦਾ ਕਰਨੀ ਹੈ, ਹੁਣ ਕੁਛ ਨਾ ਕੁਛ, ਹੁਣ ਤੂੰ ਵੀ ਕੁਛ ਕਰਿਆ ਕਰ। ਆ ਲੈਣ ਦੇ ਤੇ, ਕੋਈ ਗੱਲ ਨਹੀਂ।
ਹੈਲੋ, ਹਾਂ ਰੱਜੀ, ਕੀ ਹਾਲ ਹੈ? ਮੇਰਾ ਠੀਕ ਹੀ ਹੈ। ਕਿਉਂ? ਉਹ ਨਹੀਂ ਨਹੀਂ, ਉਹ ਭੈਣ ਜੀ ਥੋੜ੍ਹਾ ਜਿਹਾ ਹੋ ਗਏ ਸੀ, ਉੱਚੇ ਨੀਵੇਂ ਹੋ ਗਏ ਆ। ਆਹੋ, ਉਹ ਝਾਈ ਜੀ ਵੀ ਬੈਠੇ, ਮੈਂ ਤੇ ਮੰਮੀ ਵੱਲ ਗਈ ਦੀ ਸੀ। ਉਹ ਕਿਰਨ ਨੇ, ਉਹਨਾਂ ਦੀ ਵਿਆਹ ਵੀ ਹੋ ਗਿਆ ਹੈਗਾ ਸੀ ਝਾਈ ਜੀ ਦੇ ਕਿਸੇ ਰਿਸ਼ਤੇਦਾਰ ਦਾ। ਉਹ ਭੈਣ ਜੀ ਥੋੜ੍ਹਾ ਉੱਚੇ ਨੀਵੇਂ ਹੋ ਗਏ, ਜ਼ਿਆਦਾ ਹੀ ਬੋਲ ਬੁਲਾਰਾ ਹੋ ਗਿਆ। ਉਹਨਾਂ ਦੇ ਮੂੰਹੋਂ ਵੀ ਕਾਫੀ ਗੱਲਾਂ ਨਿਕਲ ਗਈਆਂ, ਮੇਰੇ ਵੀ ਨਿਕਲ ਗਈਆਂ। ਮੇਰੇ ਕੋਲੋਂ ਥੋੜ੍ਹੀਆਂ ਜ਼ਿਆਦਾ ਨਿਕਲ ਗਈਆਂ ਵਾ। ਸਹੀ ਗੱਲ ਈ। ਹੈਗਾ ਤੇ ਦਿਲਾਂ ਚੋਂ ਕੁੱਖ ਨਹੀਂ, ਸਮਝ ਨਹੀਂ ਲੱਗਦੀ ਸਾਡੀ ਰੱਜੀ ਕਿਉਂ ਕਿਟਪਿਟ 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 ਹੁੰਦੀ ਰਹਿੰਦੀ ਹੈ।
ਮੰਮੀ।
ਹਾਂ ਬੇਟਾ।
ਕਿਹਦੇ ਨਾਲ ਗੱਲ ਕਰਨ ਦੇ?
ਤੇਰੀ ਮਾਸੀ ਦਾ ਫੋਨ ਆਇਆ ਬੇਟਾ।
ਅੱਛਾ, ਚਲੋ ਮਾਸੀ ਨੂੰ ਕਹੋ ਬਾਅਦ ਚੋਂ।
ਹਾਂ ਰੱਜੀ, ਮੈਂ ਤੈਨੂੰ ਕਰਦੀ 2 ਮਿੰਟ ਹਟ ਕੇ ਫੋਨ। ਹਾਂ, ਕਿਰਨ ਆਈ ਸੀ। ਠੀਕ। ਹਾਂ ਪੁੱਤ।
ਮੰਮੀ, ਮੇਰੀ ਗੱਲ ਸੁਣੋ।
ਦੱਸੋ।
ਮੰਮੀ, ਮੇਰੀ ਗੱਲ ਸੁਣੋ।
ਦੱਸ।
ਤੁਸੀਂ ਤਾਈ ਜੀ ਨਾਲ ਕੋਈ ਗੱਲ ਕੀਤੀ ਕਿ ਨਹੀਂ ਹੁਣ ਸਵੇਰੇ?
ਦਿਲ ਤੇ ਕਰਦਾ ਪਿਆ, ਉਹ ਉਧਰ ਮੂੰਹ ਬਣਾ ਕੇ ਬੈਠੇ, ਹੁਣ ਮੈਂ ਕੀ ਗੱਲ ਕਰਾਂ? ਗੱਲ ਤੇ ਉਹਨਾਂ ਨੇ ਛੇੜੀ ਆ ਨਾ ਪੁੱਤਰ, ਮੈਂ ਥੋੜ੍ਹੀ ਛੇੜੀ ਆ ਕੋਈ।
ਗੱਲ ਭਾਵੇਂ ਉਹਨਾਂ ਨੇ ਛੇੜੀ ਆ, ਪਰ ਜਿਹੜੀ ਤੁਸੀਂ ਆਹ ਗੱਲ ਕਰਤੀ ਨਾ, ਉਹ ਸਭ ਤੋਂ ਜ਼ਿਆਦਾ ਉਹਨਾਂ ਦੇ ਦਿਲ ਨੂੰ ਚੁੱਭੀ ਹੋਣੀ ਆ ਕਿ ਤੁਹਾਡੀ ਜ਼ਬਾਨ ਕਰਕੇ ਤੁਹਾਡੇ ਬੱਚੇ ਤੁਹਾਡੇ ਤੋਂ ਦੂਰ ਆ।
ਤੇ ਮੈਂ ਤੇ ਆਪ ਕਹਿੰਨੀ ਪਈ ਆ ਕਿ ਮੇਰੇ ਜ਼ੁਬਾਨ ਚੋਂ ਜੋ ਨਿਕਲ ਵੀ ਗਿਆ, ਉਹਨਾਂ ਨੇ ਕਢਵਾਈਆਂ ਵਾ, ਉਹ ਬੜਾ ਕਿਤੇ ਚੱਜ ਦਾ ਕੰਮ ਕਰਦੇ ਆ।
ਤੁਹਾਨੂੰ ਵੀ ਪਤਾ ਵਾ ਕਿ ਸਾਹਿਲ ਤੇ ਰਿੱਧੀ ਦੋਵੇਂ ਜਾਣੇ ਆਪਣੀ ਜੌਬ ਕਰਕੇ ਕਿਤੇ ਦੂਰ ਹੈਗੇ ਆ, ਹੈਗੇ ਆਪਣੇ ਸ਼ਹਿਰ 'ਚ ਹੀ ਆ ਪਰ ਦੂਰ ਆ, ਇਸ ਕਰਕੇ ਉਹ ਵੱਖਰੇ ਹੋਏ ਆ। ਨਹੀਂ ਤੇ ਤੁਹਾਨੂੰ ਵੀ ਪਤਾ ਵਾ ਕਿ ਦੋਵਾਂ ਦਾ ਨੇਚਰ ਕਿੰਨਾ ਜ਼ਿਆਦਾ ਵਧੀਆ ਵਾ।
ਨੇਚਰ ਸਾਰਿਆਂ ਦਾ ਵਧੀਆ, ਤੇਰਾ ਨੇਚਰ ਘੱਟ ਵਧੀਆ ਵਾ? ਤਾਈ ਜੀ ਨੇ ਕੋਈ ਵੀ ਕਸਰ ਛੱਡੀ ਬੋਲਣ ਲੱਗਿਆ? ਫਿਰ ਮੇਰੇ ਮੂੰਹੋਂ ਵੀ ਨਿਕਲ ਗਿਆ। ਜਦੋਂ ਲੜਾਈ ਹੁੰਦੀ, ਬੜਾ ਕੁਛ ਮੂੰਹੋਂ ਨਿਕਲ ਜਾਂਦਾ ਹੁੰਦਾ ਵਾ। ਨਾਲੇ ਤੂੰ ਆਪਣੇ ਵੱਲ ਧਿਆਨ ਦੇ, ਸਾਡੇ ਦੋਨਾਂ ਵੱਲ ਛੱਡ, ਅਸੀਂ ਆਪੇ ਇੱਕ ਦੂਜੇ ਨੂੰ ਬੁਲਾ ਲੈਣਾ ਵਾ।
ਮੈਂ ਕੀ ਆਪਣੇ ਵੱਲ ਧਿਆਨ ਦੇਵਾਂ? ਤੁਹਾਡੀ ਸਾਰੀ ਲੜਾਈ ਦੇ ਵਿੱਚ ਮੈਨੂੰ ਆਪਣੇ ਆਪ ਵੱਲ ਧਿਆਨ ਦੇਣ ਨੂੰ ਟਾਈਮ ਲੱਗੇਗਾ ਤੇ ਮੈਂ ਆਪਣੇ ਆਪ ਨੂੰ ਧਿਆਨ ਮੈਂ ਕੀ ਚਾਹਨੀ ਮੰਮੀ, ਜਿਸ ਤਰ੍ਹਾਂ
ਤੂੰ ਕੀ ਚਾਹਨੀ ਆ? ਨਹੀਂ, ਤੂੰ ਉਹਨਾਂ ਨੂੰ ਹਜੇ ਨਹੀਂ ਬੁਲਾਣਾ, ਫਿਰ ਮੇਰੀ ਕੀ ਗੱਲ ਰਹਿਣੀ ਆ? ਉਹਨਾਂ ਨੇ ਕਹਿਣਾ, ਵੇਖਿਆ ਨਾ, ਜਾਣੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਹੁੰਦਾ ਪਿਆ ਵਾ।
ਮੇਰੀ ਗੱਲ ਸੁਣੋ।
ਹਾਂ, ਤੂੰ ਸੁਣਾ।
ਲੜਾਈਆਂ ਦੇ ਵਿੱਚ ਨਾ ਤੁਹਾਡੀ ਵੱਡਿਆਂ ਦੀ ਲੜਾਈ ਹੋਈ ਆ, ਤੇ ਆਪਣੀ ਲੜਾਈ ਵਿੱਚ ਸਾਨੂੰ ਬੱਚਿਆਂ ਨੂੰ ਨਾ ਵਿੱਚ ਇਨਵੋਲਵ
ਮੈਂ ਬੱਚਿਆਂ ਨੂੰ ਨਹੀਂ ਲਿਆਂਦੀ ਵੀ ਭੈਣ ਜੀ ਨੇ ਫੇਰ ਕਹਿਣਾ ਵਾ ਕਿ ਏਦਾਂ ਕੀ ਗੱਲ ਹੋਈ, ਕਿਸ ਤਰ੍ਹਾਂ ਹੋਈ, ਤੇਰੀ ਨੂੰਹ ਮੇਰੇ ਉੱਪਰ ਉੱਪਰ ਡਿੱਗਦੀ ਹੈ, ਫਲਾਣ ਹੈ, ਤੂੰ ਹੀ ਭੇਜਿਆ ਹੋਣਾ ਵਾ। ਉਹਨਾਂ ਨੇ ਪੁੱਠੀ ਗੱਲ ਲੈ ਜਾਣੀ ਹੈ।
ਮੰਮੀ।
ਚੱਲ ਮੈਂ ਤੈਨੂੰ ਕਹਿੰਨੀ, ਤੂੰ ਬੁਲਾ ਲੈ।
ਸਾਡੇ ਨਾਲ ਨਹੀਂ ਉਹ ਪੁੱਠੀ ਗੱਲ ਲੈਂਦੇ, ਬਸ ਜਦੋਂ ਤੁਸੀਂ ਦੋਵੇਂ ਇਕੱਠੇ ਹੋ ਜਾਂਦੇ ਨਾ, ਤਾਂ ਹੀ ਪੁੱਠੀ ਗੱਲ
ਮੈਂ ਤੇ ਕਹਿੰਨੀ ਪਰਮਾਤਮਾ ਦੇ ਅੱਗੇ ਮੈਂ ਹੀ ਹੱਥ ਜੋੜਦੀ ਆ, ਅਸੀਂ ਦੋਨੇ ਭੈਣਾਂ ਭੈਣਾਂ ਹੈਗੀਆਂ, ਪਤਾ ਨਹੀਂ ਕਿਹਦੀ ਨਜ਼ਰ ਸਾਡੇ ਘਰ 'ਚ ਲੱਗ ਗਈ ਹੈ ਜਿਹੜੀ ਸਾਡੀ ਬਣਨ ਹੀ ਨਹੀਂ ਦਿੰਦੀਆਂ।
ਨਾਲੇ ਮੰਮੀ, ਮੇਰੀ ਗੱਲ ਸੁਣੋ।
ਨਹੀਂ, ਮੈਂ ਆਪ ਸਾਹਿਲ ਨਾਲ, ਦੀਦੀ ਨਾਲ ਗੱਲ ਕਰਨੀ ਹੈ।
ਤੁਸੀਂ ਬਾਰ-ਬਾਰ ਇੱਕ ਗੱਲ ਵੀ ਤੇ ਉਹਨਾਂ ਨੂੰ ਤਾਣੇ ਦਿੰਦੇ ਜੇ ਕਿ ਮੇਰੀ ਗੱਡੀ ਵੱਲ ਵੇਖ ਕੇ ਸੜ ਗਈ, ਗੱਡੀ ਵੱਲ।
ਬਿਲਕੁਲ, ਬਿਲਕੁਲ ਸਹੀ ਕਹਿੰਨੀ ਆ।
ਕੁਛ ਨਹੀਂ ਸੜਦੀ। ਕਿਉਂ, ਸਾਹਿਲ ਕੋਲ ਗੱਡੀ ਨਹੀਂ ਹੈਗੀ?
ਭਾਵੇਂ ਹੈਗੀ ਆ, ਉਹ ਮਿਹਣਾ ਹੀ ਇਹੀ ਮੈਨੂੰ ਮਾਰਦੇ ਆ, ਤੇਰੇ ਕੋਲ ਦੋ ਪੈਸੇ ਆ ਗਏ ਆ, ਤੇਰੇ ਕੋਲ ਪੈਸੇ ਹੈਗੇ ਆ, ਤੇਰੇ ਕੋਲ ਸਭ ਕੁਝ ਹੈਗਾ। ਮੈਂ ਨਾ ਅੱਜ ਰਿੱਧੀ ਨੂੰ ਵੀ ਫੋਨ ਕਰਨਾ ਵਾ, ਮੈਂ ਕਹਿਣਾ, "ਪੁੱਤਰ, ਕੀ ਹਾਲ ਆ?" ਉਹ ਮੇਰੀ ਨੂੰਹ ਸਭ ਤੋਂ ਪਹਿਲਾਂ ਵਾ। ਜੇ ਉਹ ਤੈਨੂੰ ਆਪਣੀ ਨੂੰਹ ਮੰਨਦੇ ਤੇ ਮੈਂ ਵੀ ਉਹਨੂੰ ਆਪਣੀ ਨੂੰਹ ਮੰਨਦੀ ਆ। ਉਹਨੇ ਵਿਚਾਰੀ ਨੇ ਮੇਰੇ ਨਾਲ ਅੱਜ ਤੱਕ ਕਦੀ ਕੋਈ ਗੱਲ, ਮੈਂ ਰਿੱਧੀ ਨੂੰ ਬਾਰੇ ਇੱਕ ਗੱਲ ਸਮਝਾਣੀ ਆ, "ਪੁੱਤਰ, ਤੇਰਾ ਕੀ ਹਾਲ ਆ?" ਪਹਿਲਾਂ ਹਾਲ ਚਾਲ ਪੁੱਛਾਂਗੀ, ਫੇਰ ਮੈਂ ਕਹਾਂਗੀ ਆਈਂ। ਉਹਨੂੰ ਬੜੀ ਦੇਰ ਹੋ ਗਈ ਆ, ਮੇਰਾ ਆਪਣਾ ਦਿਲ ਕਰਦਾ ਪਿਆ ਉਹਨੂੰ ਮਿਲਣ ਤੇ।
ਇੱਕ ਗੱਲ ਦੱਸੋ ਮੰਮੀ ਮੈਨੂੰ।
ਚਾਰ ਪੁੱਛ।
ਜਦੋਂ ਤੁਹਾਡੇ ਤੇ ਔਖਾ ਵੇਲਾ ਸੀਗਾ, ਉਦੋਂ ਤਾਈ ਜੀ ਨੇ ਤੁਹਾਡੀ ਹੈਲਪ ਨਹੀਂ ਕੀਤੀ?
ਹੈਲਪ ਕੀਤੀ, ਉਹ ਤੇ ਸਾਂਝੇ ਵਿੱਚ ਹੈਲਪ ਕੀਤੀ, ਅਹਿਸਾਨ ਥੋੜੀ ਕੀਤਾ ਮੇਰੇ ਉੱਤੇ।
ਮੰਮੀ।
ਹਾਂ, ਤੂੰ ਦੱਸ।
ਦੱਸਦੇ ਜੀ ਤੁਹਾਨੂੰ ਕਿੰਨਾ ਡਾਊਨਫਾਲ ਹੈਗਾ ਸੀ ਤੇ ਉਹਨਾਂ ਨੇ ਉਹਦੇ ਵਿੱਚ ਵੀ ਨਾ ਤਾਇਆ ਜੀ ਕੋਲ ਚੋਰੀ ਤੁਹਾਡੀ ਹੈਲਪ ਕੀਤੀ ਸੀਗੀ।
ਤਾਏ ਤੋਂ ਚੋਰੀ ਪਿੱਛੋਂ ਥੋੜੀ ਲਿਆ ਕੇ ਦਿੱਤੇ ਸੀ ਮੈਨੂੰ, ਹੈਗੇ ਤੇ ਸਾਰਾ ਸਾਂਝੇ ਦੇ ਵਿੱਚ ਹੀ ਨਾ। ਸਾਂਝੇ ਚ ਪਿੱਛੋਂ ਥੋੜੀ ਲਿਆਂਦਾ ਉਹਨੇ। ਤੂੰ ਤਾਈ, ਫੇਰ ਤਾਈ। ਤੇਰਾ ਦਿਮਾਗ ਨਹੀਂ ਕੰਮ ਕਰਦਾ?
ਮੇਰਾ ਦਿਮਾਗ ਕੰਮ ਕਰਨ ਦਿਆ ਇਸ ਵੇਲੇ, ਇਸ ਵੇਲੇ ਤੁਹਾਡਾ ਨਹੀਂ ਕਰਨ ਦਿਆ ਕੰਮ।
ਮੇਰਾ ਦਿਮਾਗ ਬਹੁਤ ਜ਼ਿਆਦਾ ਕੰਮ ਕਰਦਾ। ਜੇ ਹੈਲਪ ਕੀਤੀ ਤਾਏ ਨੇ ਦਿੱਤੇ ਹੋਣੇ ਤੇ ਤਾਈ ਨੇ ਹੈਲਪ ਕੀਤੀ ਹੈ ਨਾ। ਤਾਏ ਨੇ ਦਿੱਤੇ ਹੋਣੇ ਆ ਤੇ ਤਾਈ ਨੇ ਹੈਲਪ ਕੀਤੀ ਆ, ਪਿੱਛੋਂ ਲਿਆਂਦਾ ਉਹਨੇ?
ਫੇਰ ਆਪਾਂ ਕਿਸੇ ਦਾ ਅਹਿਸਾਨ ਕਿਉਂ ਨਹੀਂ ਮੰਨਦੇ?
ਮੈਂ ਸਿਰਫ ਤੇਰੇ ਤਾਏ ਦਾ ਅਹਿਸਾਨ ਮੰਨਾਂਗੀ, ਉਹਦਾ ਨਹੀਂ। ਪਹਿਲਾਂ ਮੈਂ ਉਹਨੂੰ ਐਡੀ ਜੀ ਜੀ ਕੀਤੀ, ਜ਼ੁਬਾਨ ਕਿੰਨੇ ਖੁਲਾਈ ਹੈ ਮੇਰੀ? ਕਿੰਨੇ ਖੁਲਾਈ ਹੈ? ਤੇਰੀ ਤਾਈ ਨੇ। ਮੈਂ ਪਹਿਲਾਂ ਬੋਲਦੀ ਸੀ ਏਦਾਂ? ਝਾਈ ਜੀ ਨੂੰ ਪੁੱਛੀਂ, ਤੂੰ ਆਪਣੀ ਦਾਦੀ ਨੂੰ ਪੁੱਛ ਲਈਂ, ਮੇਰੀ ਜ਼ੁਬਾਨ ਖੁੱਲੀ ਹੈ?
ਮੰਮੀ, ਪਰ ਜਦੋਂ ਦੀ ਮੈਂ ਆਈ ਆ ਨਾ, ਤੁਸੀਂ ਵੀ ਘੱਟ ਨਹੀਂ ਕੀਤੀ।
ਦੋਨੇ ਨਹੀਂ ਅਸੀਂ ਘੱਟ।
ਹਾਂ, ਤੇ ਤੇ ਫੇਰ ਤੁਸੀਂ ਉਹਨਾਂ ਦੇ ਨਾਮ ਨਾ ਨਾ ਲਾਈ
ਮੇਰੀ ਇਕੱਲੀ ਦਾ ਨਾ। ਆ ਗਈ ਨਾ ਉਹੀ ਗੱਲ, ਆ ਗਈ ਨਾ। ਮੈਂ ਕਹਿੰਦੀ ਸੀ ਉਹ ਭੜਕਾਂਦੀ ਹੋਣੀ ਆ, ਭੜਕਾਂਦੀ। ਤੂੰ ਆ ਗਈ, ਚੜ੍ਹ ਗਈ ਉਹਨਾਂ ਤੇ।
ਮੇਰੀ ਤੇ ਉਹਨਾਂ ਨਾਲ ਸਵੇਰ ਦੀ ਕੋਈ ਗੱਲ ਨਹੀਂ ਹੋਈ। ਮੈਂ ਤੇ ਆਫਿਸ ਜਾਣ ਲੱਗੀ ਸੀ, ਮੈਂ ਕਿਹਾ ਚੱਲ ਆਫਿਸ ਜਾਣ ਤੋਂ ਪਹਿਲਾਂ ਘਰ ਦਾ ਮਾਹੌਲ ਸ਼ਾਂਤ ਕਰ ਦੇਵਾਂ, ਕਿਉਂਕਿ ਉੱਥੇ ਮੈਂ ਖਪੀ ਜਾਂਦੀ ਆ, ਇੱਥੇ ਆ ਕੇ ਫੇਰ ਤੁਸੀਂ ਮੈਨੂੰ ਖਪਾ ਦਿੰਦੇ ਜੇ।
ਮੇਰੀ ਗੱਲ ਸੁਣ, ਜੇ ਤਾਈ ਨੇ ਹੈਲਪ ਕੀਤੀ ਨਾ, ਮੰਨਿਆ ਮੈਂ, ਉਹਨਾਂ ਨੇ ਮੇਰੀ ਹੈਲਪ ਕੀਤੀ ਹੈ, ਪਰ ਤੂੰ ਨਾ ਸੁਣਾ, ਮੈਂ ਜਾਣਾਂ ਤੇ ਤੇਰੀ ਤਾਈ ਜਾਣੇ।
ਪਰ ਤੁਸੀਂ ਜਾਣਨ ਨਹੀਂ ਨਾ ਦੇ ਦੋਵੇਂ ਜਾਣੇ।
ਜਾਣ ਲਵਾਂਗੇ।
ਵੱਖਰਾ ਉਧਰ ਮੂੰਹ ਬਣਾ
ਮੈਂ ਤੇ ਰੱਬ ਅੱਗੇ ਆਹੀ, ਉਹਨਾਂ ਨੂੰ ਕੀ ਹੋਇਆ ਵਾ?
ਤੁਹਾਨੂੰ ਪਤਾ ਨਹੀਂ ਕੀ ਹੋਇਆ?
ਠੀਕ ਹੋ ਗਿਆ ਨਾ ਵੈਸੇ ਉਹ?
ਇੰਨੀ ਨਾ ਹੁਣ ਇਸ ਤਰ੍ਹਾਂ ਸਹਾਨੁਭੂਤੀ ਕਰਨ ਦੀ ਲੋੜ ਨਹੀਂ ਆ। ਉਹ ਦਵਾਈਆਂ ਲੈ ਕੇ ਆਏ ਆਪਣੀਆਂ।
ਕਿਉਂ, ਉਹਨਾਂ ਸ਼ੂਗਰ ਵੱਧ ਘਟ ਗਈ ਆ?
ਪਤਾ ਨਹੀਂ, ਉਹ ਕਹਿੰਦੇ ਮੇਰੇ ਪੈਰ ਦਰਦ ਹੋਣ ਡੇ।
ਤੈਨੂੰ ਮੈਂ ਇੱਕ ਗੱਲ ਦੱਸਾਂ, ਪਹਿਲਾਂ ਸਾਡੀ ਕਦੀ ਨਹੀਂ ਲੜਾਈ ਹੁੰਦੀ ਸੀ, ਕਦੀ ਵੀ ਨਹੀਂ ਸਾਡੀ ਲੜਾਈ ਹੁੰਦੀ ਸੀ। ਝਾਈ ਜੀ ਨੂੰ ਪੁੱਛ ਲਈਂ। ਇਹ ਜਦੋਂ ਦਾ ਤੇਰੀ ਮਾਮੀ ਸੱਸ ਆਈ ਹੈ ਨਾ, ਉਹਨੇ ਸਿਆਪਾ ਪਾਇਆ ਹੀ ਸਾਰਾ, ਜਾਂ ਉਹਨੇ ਕੁਝ ਕਰਤਾ ਹੀ ਸਾਡੇ ਘਰ ਦੇ ਵਿੱਚ, ਜੇ ਸਾਡੀ ਦੋਨਾਂ ਦੀ ਬਣਨ ਨਹੀਂ ਦਿੰਦੇ ਪਏ।
ਮੰਮੀ।
ਮੈਨੂੰ ਕੋਈ ਪੁੱਤਰ ਜਾਇਦਾਦ ਨਹੀਂ, ਜਸਵੀਰ ਭੈਣ ਜੀ ਨੂੰ ਵੀ ਨਹੀਂ ਚਾਹੀਦੀ। ਮੈਂ ਇਹ ਨਹੀਂ ਕਹਿੰਦੀ ਕਿ ਮੈਂ ਚੰਗੀ ਆ, ਉਹ ਨਹੀਂ ਚੰਗੇ, ਉਹ ਚੰਗੇ, ਮੈਂ ਉਹਨਾਂ ਨੂੰ ਵੀ ਨਹੀਂ ਚਾਹੀਦੀ, ਪਰ ਮੈਨੂੰ ਨਹੀਂ ਉਹ ਸਮਝ ਲੱਗਦੀ ਵੀ ਸਾਡੇ ਘਰ 'ਚ ਕੀ ਹੁੰਦਾ ਪਿਆ। ਮੈਂ ਸਾਹਿਲ ਦੀ ਵਹੁਟੀ ਨੂੰ ਵੀ ਸੱਦਣਾ ਹੀ, ਉਧਰੋਂ ਤੈਨੂੰ ਤੇ ਉਧਰੋਂ ਭੈਣ ਜੀ ਨੂੰ ਵੀ ਵਿੱਚ ਬਿਠਾਣਾ ਵਾ। ਮੈਂ ਕਹਿਣਾ, ਪੁੱਤਰ ਕੋਈ ਨਿਬੇੜਾ ਕਰਕੇ ਤਾਂ ਅਸੀਂ ਲੜਦੇ ਸੋਹਣੇ ਨਹੀਂ ਲੱਗਦੇ। ਸਾਡੀ ਬਹੁਤ ਜ਼ਿਆਦਾ ਲੜਾਈ ਦੇ ਵਿੱਚ ਇਹ ਨਾ ਹੋਵੇ ਘਰ ਹੀ ਸਾਡਾ ਖਰਾਬ ਹੋ ਜਾਵੇ।
ਮੰਮੀ, ਕੁਛ ਵੀ ਨਹੀਂ ਹੁੰਦਾ, ਇਹ ਤੁਹਾਡੇ ਆਪਣੇ ਤੇ ਹੈਗਾ, ਤੁਸੀਂ ਆਪਣਾ ਘਰ ਕਿਸ ਤਰ੍ਹਾਂ ਰੱਖਣਾ। ਇਸ ਤਰ੍ਹਾਂ ਆਪਾਂ ਤਮਾਸ਼ਾ ਬਣਾਉਂਦੇ ਚੰਗੇ ਵੀ ਨਹੀਂ ਨਾ ਲੱਗਦੇ ਸਾਰਿਆਂ ਦੇ ਸਾਹਮਣੇ।
ਮੈਂ ਕਹਿੰਦੀ ਤਮਾਸ਼ਾ, ਫੇਰ ਤੂੰ ਤਮਾਸ਼ਾ ਮੈਨੂੰ ਕਹਿਣ ਲੱਗ ਪਈ, ਤਮਾਸ਼ਾ ਬਣਾਉਂਦੇ, ਫੇਰ ਤੂੰ ਮੈਨੂੰ ਤਾਣ ਲੱਗ ਗਈ ਆ।
ਮੰਮੀ, ਮੈਂ ਹੁਣ ਚੱਲੀ ਆਫਿਸ ਆ, ਤੁਹਾਡੇ ਅੱਗੇ ਹੱਥ ਜੋੜੇ।
ਮੇਰੀ ਗੱਲ ਸੁਣ।
ਮੈਨੂੰ ਨਹੀਂ ਲੱਗਦਾ ਤੁਸੀਂ
ਮੈਂ ਤਾਈ ਨੂੰ ਆਪੇ ਵੇਖ ਲਾਂ, ਤੂੰ ਇੱਕ ਵਾਰ ਤਾਈ ਨੂੰ ਵੇਖ ਲੈ ਜਾ ਕੇ, ਉਹਨਾਂ ਨੂੰ ਕੁਛ ਖਵਾ ਪਿਲਾ ਦੇ। ਵੈਸੇ ਆਵਾਜ਼ ਮੈਨੂੰ ਵੀ ਆਈ, ਉਹ ਕਹਿੰਦੇ ਪਏ ਸੀ ਭਾਜੀ ਨੂੰ ਮੈਂ ਡਾਕਟਰ ਕੋਲ ਚੱਲੀ, ਡਾਕਟਰ ਕੋਲ ਚੱਲੀ ਆ, 9 ਪੁਆਇੰਟ ਪਤਾ ਨਹੀਂ ਕਿੰਨੀ ਸ਼ੂਗਰ ਆਈ ਉਹਨਾਂ ਦੀ। ਉਹ ਸ਼ੋਅ ਨਹੀਂ ਕਰਦੇ, ਮੇਰੇ ਕੋਲ ਬਹੁਤ ਗਲਤ ਬੋਲਿਆ, ਮੈਂ ਸਾਰੀ ਰਾਤ ਰੋਂਦੀ ਰਹੀ ਆ। ਤੇ ਤੂੰ ਕੀ ਸਮਝਦੀ ਕਿ ਮੈਂ ਸੁੱਤੀ ਹੋਈ ਸੀ ਅੰਦਰ? ਰਾਤੀ ਮੈਂ 2:30 ਵਜੇ ਸੁੱਤੀ ਆ।
ਚਲੋ ਮੰਮੀ, ਠੀਕ ਆ, ਹੁਣ ਤੁਸੀਂ ਵੀ ਟੈਨਸ਼ਨ ਨਾ ਲਓ, ਤੁਸੀਂ ਆਪਣੀ ਨਾ ਕੁਛ ਵਧਾ ਲਿਓ।
ਤੇ ਮੇਰੀ ਗੱਲ ਸੁਣ, ਤੂੰ ਬੂਹਾ ਖੋਲ, ਤਾਈ ਜੀ ਨੂੰ ਆਵਾਜ਼ ਦੇ, ਪਹਿਲਾਂ ਪੁੱਛ ਉਹਨਾਂ ਨੇ ਕੁਛ ਖਾਧਾ ਜਾਂ ਨਹੀਂ ਖਾਧਾ।
ਮੈਂ ਉਹਨਾਂ ਵਾਸਤੇ ਰੋਟੀ ਲੈ ਜੰਨੀ ਆ।
ਕੀ ਸਬਜ਼ੀ ਕੀ ਬਣਾਈ ਹੋ?
ਭਿੰਡੀਆਂ ਬਣੀਆਂ ਤੇ ਦਾਲ ਬਣੀ।
ਭਿੰਡੀ ਨਾ ਦੇ ਉਹਨਾਂ ਨੂੰ, ਮੈਂ ਦਾਲ ਬਣਾ ਦੇਣੀ ਉਹਨਾਂ ਮਸਰਾਂ ਦੀ ਖਾਂਦੇ ਦਾਲ ਖੁਸ਼ ਹੋ ਕੇ।
ਦਾਲ ਵੀ ਬਣਾਤੀ ਆ।
ਚੱਲ ਉਹਨਾਂ ਨੂੰ ਦਾਲ, ਖੀਰਾ ਚੀਰ, ਮੈਨੂੰ ਖੀਰਾ ਦੇ, ਮੈਂ ਚੀਰ ਦਿੰਨੀ ਆ, ਉਹਨਾਂ ਨੂੰ ਰੋਟੀ ਪਾਣੀ ਦੇ, ਫਿਰ ਮੈਂ ਬਾਅਦ ਚ ਆਪੇ ਉਹਨਾਂ ਨੂੰ ਪੁੱਛ ਲਵਾਂਗੀ।
ਚਲੋ ਠੀਕ ਆ ਮੰਮੀ।
ਚੱਲ ਠੀਕ ਹੈ। ਚੱਲ ਮੇਰਾ ਪੁੱਤਰ।
ਠੀਕ।
ਹਾਏ, ਭੈਣ ਜੀ ਠੀਕ ਨਹੀਂ ਹੈਗੇ। ਮੈਨੂੰ ਪਹਿਲਾਂ ਹੀ ਕਹਿਣ ਡਈ ਭੈਣ ਜੀ ਨੇ, ਅੱਗ ਲੱਗੇ ਮੋਬਾਈਲ ਨੂੰ। ਮੈਂ ਪਹਿਲਾਂ ਭੈਣ ਜੀ ਨੂੰ ਦੇਖਾਂ ਵਿਚਾਰਿਆਂ ਨੂੰ। ਪਤਾ ਨਹੀਂ ਇਹ ਸਾਰਾ ਮਾਮੀ ਸੱਸ ਦਾ ਸਿਆਪਾ ਤੇ ਇੱਕ ਮੈਂ ਆ ਗਈ ਤੇ ਮਾਸੀ ਆ ਗਈ ਵਿਆਹ ਵੱਲੋਂ, ਚੰਗਾ ਵਿਆਹ ਨੂੰ ਕਹਿ ਕੇ ਭੈਣ ਜੀ ਨੂੰ ਬਿਮਾਰ ਪਾ ਕੇ ਚਲੀ ਗਈ ਮੇਰੀ ਨੂੰ। ਜਦ ਮੈਂ ਵੇਖਦੀ ਹਾਂ ਭੈਣ ਜੀ ਨੂੰ।
ਡਾਕਟਰ ਵੀ ਇੰਨੇ ਪੈਸੇ ਲੈ ਲੈਂਦੇ ਆ। ਹਾਏ ਰੱਬਾ। ਕਿਰਨ, ਤੂੰ?
ਹਾਂਜੀ ਵੱਡੀ ਮੰਮੀ, ਐ ਲਓ ਫੜੋ ਦਵਾਈ। ਤੇ ਤੁਸੀਂ ਲੈ ਆਂਦੀ, ਪਾਣੀ ਤੇ ਲੈ ਕੇ ਨਹੀਂ ਆਏ। ਨਾਲੇ ਦਵਾਈ ਖਾਲੀ ਪੇਟ ਖਾਣੀ ਹੈ ਤੁਸੀਂ? ਰੋਟੀ ਤੇ ਲੈ ਆਂਦੇ ਖਾਣ ਵਾਸਤੇ, ਕਿ ਅੱਜ ਵਰਤ ਆ ਤੁਹਾਡਾ?
ਵਰਤ ਤੇ ਕੋਈ ਨਹੀਂ ਪੁੱਤ, ਤੂੰ ਆਪਣੀ ਸੱਸ ਨੂੰ ਪੁੱਛ ਲੈਣਾ ਸੀ। ਤੇਰੀ ਸੱਸ ਕਹਿੰਦੀ ਸੀ ਕਿ ਖਬਰਦਾਰ ਜੇ ਮੇਰੇ ਨੂੰਹ ਪੁੱਤ ਨੂੰ ਬੁਲਾਇਆ ਤਾਂ।
ਉਹ ਮੰਮੀ, ਤੁਹਾਨੂੰ ਮੈਂ ਮੰਮੀ ਨਾ ਕਹਿ ਦਿਆ ਕਰਾਂ। ਵੱਡੀ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਨਾ ਆਪਣੇ ਵੱਡਿਆਂ ਦੀ ਲੜਾਈ ਵਿੱਚ ਸਾਨੂੰ ਬੱਚਿਆਂ ਨੂੰ ਨਾ ਪਾਓ।
ਪੁੱਤ, ਮੈਂ ਤੇ ਨਹੀਂ ਪਾਉਂਦੀ ਆ, ਤੇਰੀ ਮਾਂ ਹੀ ਪਾਉਂਦੀ ਆ। ਜਦੋਂ ਗੱਲ ਹੁੰਦਾ ਨਾ, ਉਦੋਂ ਕਹਿ ਦੂਗੀ, ਖਬਰਦਾਰ ਮੇਰੇ ਬੱਚਿਆਂ ਨੂੰ ਨਹੀਂ ਬੁਲਾਣਾ, ਮੇਰੇ ਬੱਚਿਆਂ ਨੂੰ। ਮੈਂ ਨਹੀਂ ਕਹਿੰਦੀ, ਉਹ ਹੀ ਤੇਰ ਮੇਰ ਕਰਦੀ ਆ। ਦੱਸ, ਉਦੋਂ ਬੱਚੇ ਚੰਗੇ ਨਾ ਨਿੱਕੇ ਨਿੱਕੇ ਇਕੱਠੇ ਛੱਡ ਕੇ ਮੇਰੇ ਕੋਲ ਚਲ ਜਾਂਦੀ ਹੁੰਦੀ ਸੀ, ਤੇ ਹੁਣ ਹੀ ਇਹਨੂੰ ਆਪਣੇ ਬੱਚੇ ਲੱਗਣ ਲੱਗ ਪਏ ਆ।
ਉਹ ਮੰਮੀ ਦਾ ਵੀ ਤੇ ਤੁਹਾਨੂੰ ਪਤਾ ਹੀ ਆ ਕੀ ਹਿਸਾਬ ਹੈਗਾ ਵਾ। ਉਹ ਵੀ ਐਵੇਂ ਥੋੜੀ ਦੇਰ ਬੋਲ ਕੇ ਨਾ, ਹੁਣ ਉਹ ਵੀ ਉੱਥੇ ਪਛਤਾਣ ਹੀ ਡਏ ਆ, ਉਹ ਵੀ ਰੋਣ ਹੀ ਡਏ ਆ। ਉਹ ਵੇਖਿਓ, ਥੋੜੀ ਕੁ ਦੇਰ ਤੱਕ ਤੁਹਾਡੇ ਕੋਲ ਆਏ ਖੜੇ ਆ।
ਇਹੋ ਜਿਹੇ ਪਛਤਾਵੇ ਦਾ ਕੀ ਫਾਇਦਾ?
ਕਿ ਪਹਿਲਾਂ ਜਿਹੜੀਆਂ ਗੱਲਾਂ ਨਹੀਂ ਕਰਨੀਆਂ ਉਹ ਕਰ ਦੇਣੀਆਂ ਤੇ ਬਾਅਦ ਚ ਕਹਿਣਾ ਮੈਨੂੰ ਪਛਤਾਵਾ ਹੋਇਆ। ਇਹਦਾ ਮਤਲਬ ਤੇ ਇਹ ਹੁੰਦਾ ਹੈ ਕਿ ਹਰ 15 20 ਦਿਨਾਂ ਬਾਅਦ, ਮਹੀਨੇ ਬਾਅਦ ਦਿਲ ਦੀ ਭੜਾਸ ਬੰਦਾ ਕੱਢ ਲੈਂਦਾ।
ਉਹ ਕਹਿੰਦੇ ਨਜ਼ਰ ਨਹੀਂ ਲੱਗਦੀ।
ਨਜ਼ਰ ਨਹੀਂ ਲੱਗਦੀ। ਨਜ਼ਰ ਗੱਲਾਂ ਜਿੰਨੀਆਂ ਕਰ ਜਾਂਦੀ ਆ, ਓਨੀ ਆ। ਮੇਰੀ ਗੱਲ ਸੁਣ, ਝਾਈ ਨੇ ਰੋਟੀ ਖਾ ਲਈ ਆ?
ਝਾਈ ਨੂੰ ਮੈਂ ਦੇਤੀ ਆ ਤੇ ਤੁਹਾਡੇ ਲਈ ਮੈਂ ਲੈ ਕੇ ਆਈ ਸੀਗੀ। ਉਹ ਕਹਿੰਦੇ ਮੈਂ ਭਿੰਡੀਆਂ ਨਾਲ ਖਾਣੀ ਆ।
ਤੇ ਤੇਰੀ ਮੰਮੀ ਨੇ ਖਾ ਲਈ ਰੋਟੀ?
ਉਹਨਾਂ ਨੂੰ ਵੀ ਦੇਣ ਲੱਗੀ, ਉਹ ਕਹਿੰਦੇ ਪਹਿਲਾਂ ਤਾਈ ਜੀ ਨੂੰ, ਉਹ ਵੱਡੀ ਮੰਮਾ ਨੂੰ ਦੇ ਆ। ਤੁਹਾਨੂੰ ਪਤਾ ਤੇ ਹੈਗਾ ਵਾ, ਉਹਨਾਂ ਨੂੰ ਤੁਹਾਡੀ ਫਿਕਰ, ਤੁਹਾਨੂੰ ਉਹਨਾਂ ਦੀ ਫਿਕਰ, ਫੇਰ ਵੀ ਪਤਾ ਨਹੀਂ ਕਿਉਂ ਤੁਸੀਂ ਦੋਵੇਂ ਜਾਣੇ ਲੜਦੇ ਰਹਿੰਦੇ ਜੇ। ਮੈਨੂੰ ਨਾ ਵੱਡੀ ਮੰਮੀ ਅੱਜ ਤੱਕ ਨਹੀਂ ਸਮਝ ਆਈ ਤੁਹਾਡੇ ਦੋਵਾਂ ਦਾ ਹਿਸਾਬ। ਕਿਵੇਂ ਦੀ ਬਣੀ ਦਾਲ?
ਬੜੀ ਵਧੀਆ। ਤੇ ਤੂੰ ਆਫਿਸ ਨਹੀਂ ਜਾਣਾ?
ਆਫਿਸ ਤੇ ਜਾਣਾ, ਮੈਂ ਕਿਹਾ ਪਹਿਲਾਂ ਮੈਂ ਤੁਹਾਨੂੰ ਰੋਟੀ ਖਵਾ ਜਾਵਾਂ, ਫਿਰ ਇਹ ਨਾ ਹੋਵੇ ਮੇਰੇ ਪਿੱਛੋਂ ਫੇਰ ਲੜਦੇ ਰਹੋ ਸਾਰੇ ਜਾਣੇ। ਚਲੋ, ਮੈਂ ਨਾ ਹੁਣ ਬਾਹਰ ਵੇਖ ਕੇ ਆਨੀ, ਠੀਕ ਹੈ?
ਠੀਕ ਹੈ।
ਭੈਣ ਜੀ, ਭੈਣ ਜੀ।
ਕਿੱਥੇ ਚੱਲੀ ਆ?
ਭੈਣ ਜੀ ਠੀਕ ਨਹੀਂ ਗੇ।
ਇੱਥੇ ਬੈਠ।
ਕਿਉਂ?
ਬਹਿ ਜਾ ਇੱਥੇ।
ਕਾਹਦੇ ਵਾਸਤੇ?
ਤੈਨੂੰ ਮੈਂ ਕਹਿੰਦੀ ਆ, ਇੱਥੇ ਬਹਿ ਜਾ। ਉੱਧਰ ਨਹੀਂ ਜਾਣਾ।
ਠੀਕ ਨਹੀਂ ਗੇ।
ਤੂੰ ਉੱਧਰ ਨਹੀਂ ਜਾਣਾ, ਇੱਥੇ ਬੈਠ।
ਕਿਉਂ ਨਹੀਂ ਜਾਣਾ?
ਮੈਂ ਤੈਨੂੰ ਕਹਿ ਰਹੀ ਹਾਂ।
ਇਹ ਕੋਈ ਪਾਬੰਦੀ ਕਿ ਮੈਂ ਉੱਧਰ ਨਹੀਂ ਜਾਣਾ?
ਨਹੀਂ, ਅਜੇ ਨਹੀਂ ਜਾਣਾ ਮੈਂ ਰੋਟੀ ਖਾਣ ਡਈ ਸ਼ਾਂਤੀ ਦੇ ਨਾਲ।
ਤੇ ਰੋਟੀ ਖਾਓ ਸ਼ਾਂਤੀ ਨਾਲ। ਫੇਰ ਦੱਸੋ, ਤੁਸੀਂ ਦੱਸ ਦਿਓ।
ਇੱਥੇ ਬੈਠ।
ਹਾਂ, ਦੱਸੋ। ਉੱਧਰ ਕਿਉਂ ਨਹੀਂ ਜਾਣ ਦਿੰਦੇ ਪਏ? ਹਾਂ।
ਨਹੀਂ।
ਲੜਾ ਕੇ ਖੁਸ਼ ਹੋ?
ਮੈਂ ਲੜਾ ਕੇ ਨਹੀਂ ਖੁਸ਼।
ਕਿਉਂ?
ਤੁਸੀਂ ਦੋਵੇਂ ਲੜਦੀਆਂ ਬੜਾ ਜੇ।
ਕਿਉਂ?
ਹੁਣ ਤੁਸੀਂ ਚੰਗੀਆਂ ਜੇ ਨਾ ਦੋਵੇਂ ਜਾਣੀਆਂ।
ਕੀ ਚੰਗੀਆਂ?
ਹੈਂ? ਉਹ ਆਪਣੇ ਕਮਰੇ 'ਚ ਤੇ ਤੂੰ ਆਪਣੇ ਕਮਰੇ 'ਚ।
ਤੁਸੀਂ ਇਹੀ ਚਾਹੁੰਦੇ ਜੇ?
ਆ, ਤੇ ਮੈਂ ਨਹੀਂ ਚਾਹੁੰਦੀ। ਤੁਸੀਂ ਚਾਹੁੰਦੀਆਂ ਸੀ, ਤੁਸੀਂ ਚਾਹੁੰਦੀਆਂ ਸੀ ਦੋਵੇਂ ਜਾਣੀਆਂ।
ਕੀ?
ਹੁਣ ਤੁਸੀਂ ਖੁਸ਼ ਜੇ ਨਾ? ਤੇਰਾ
ਅਸੀਂ ਕਾਹਦਾ ਖੁਸ਼ ਹੋਣਾ ਵਾ? ਭੈਣ ਜੀ ਠੀਕ ਨਹੀਂ ਗੇ, ਉਦੋਂ ਦਾ ਫਾਲਤੂ ਦਾ ਮੇਰੇ ਕੋਲ ਕਾਫੀ ਚੀਜ਼ਾਂ ਨਿਕਲ ਗਈਆਂ ਮੂੰਹ। ਸੋ ਤੁਹਾਡੀ ਚੰਗੀ, ਤੁਹਾਡੇ ਰਿਸ਼ਤੇਦਾਰਾਂ ਦਾ ਵਿਆਹ ਆਇਆ ਜੇ, ਬੇੜਾ ਗਰਕ ਸਾਡਾ ਕਰਵਾ ਦਿੱਤਾ ਜੇ।
ਹਾਏ ਤੇ ਧੀਏ, ਹੁਣ ਦੱਸ, ਜਿਹੜਾ ਵਿਆਹ ਆ ਗਿਆ ਤੇ ਉਹ ਅਸੀਂ ਹੁਣ ਦੇਣਾ ਲੈਣਾ ਨਹੀਂ ਕਰਨਾ ਨਹੀਂ?
ਦੇਣਾ ਲੈਣਾ ਮੇਰੀ ਨੂੰਹ ਨੂੰ ਲੈ ਕੇ ਜਾਣਾ ਸੀ ਦੇ ਨਾਲ।
ਤੇ ਫਿਰ ਕੀ ਕਰਨਾ, ਫਿਰ ਕਿਹਨੂੰ ਖੜਾ?
ਕਿਹਨੂੰ?
ਤੂੰ ਵੀ ਜਵਾਬ ਦਿੱਤਾ, ਉਹਨੇ ਵੀ ਜਵਾਬ
ਥੋੜਾ ਸਬਰ ਕਰ ਲੈ, ਉਹਨਾਂ ਦੇ ਮਨ 'ਚ ਤੇ ਆ ਗਿਆ ਨਾ ਮੰਜੂ ਨੇ ਭੇਜਿਆ, ਉਹਨਾਂ ਦੀ ਸ਼ੂਗਰ ਕਿੰਨੀ ਵੱਧ ਗਈ ਹੈ। ਕੱਲ ਨੂੰ ਕੁਛ ਹੋ ਗਿਆ, ਨਾਮ ਮੇਰਾ ਵੱਜ ਜਾਣਾ ਵਾ।
ਨਹੀਂ, ਕੁਛ ਨਹੀਂ ਹੁੰਦਾ, ਨਹੀਂ ਜਾਣਾ, ਤੂੰ ਨਹੀਂ ਹੁੰਦਾ ਪਤਾ।
ਮੈਂ ਜਾਣਾ ਚਾਹੀ।
ਆਹੋ।
ਕਿ ਤੁਸੀਂ ਲੜਾ ਕੇ ਖੁਸ਼ ਜੇ?
ਲੜਾ ਕੇ ਨਹੀਂ ਮੈਂ ਖੁਸ਼ ਹੈਗੀ।
ਕਿਉਂ ਫੇਰ?
ਮੈਂ ਦੱਸਾਂ, ਹੈਂ? ਉਂਝ ਤੁਸੀਂ ਇੱਕ ਦੂਜੇ ਦਾ ਬਿਮਾਰ ਹੋਏ ਤੇ ਪਤਾ ਲੈਣ ਤੁਰੇ, ਉਂਝ ਤੁਸੀਂ ਦੋਵੇਂ ਲੜ ਲੜ ਮਰ ਜਾਂਦੀਆਂ ਜੇ, ਹੈਂ? ਇੰਨਾ ਤੁਸੀਂ ਲੜਦੇ ਜੇ ਹੱਦ ਤੋਂ ਜ਼ਿਆਦਾ।
ਇਹ ਕਿਹੜੀ ਗੱਲ ਕਹਿ ਤੀ ਜੇ?
ਹੋਰ ਕੀ ਹੈ? ਲੜਨ ਲੱਗਾ ਤੁਸੀਂ ਕਿਤੇ ਸਾਹ ਨਹੀਂ ਲੈਂਦੀਆਂ।
ਇਹ ਸਾਰੀ ਲੜਾਈ ਤੁਹਾਡੇ ਕਾਰਨ ਪਈ ਜੇ।
ਆਹੋ, ਹੁਣ ਤੇ ਤੂੰ ਮੇਰਾ ਹੀ ਨਾਂ ਲਾਣਾ ਵਾ ਕੇ।
ਜੇ ਤੂੰ ਕਿਰਨ ਨੂੰ ਨਾ ਲੈ ਕੇ ਜਾਂਦੇ ਤੇ ਇਹ ਸਿਆਪਾ ਹੀ ਨਹੀਂ ਪੈਣਾ ਸੀ ਇੱਥੋਂ ਤੱਕ।
ਫਿਰ
ਉਹਨਾਂ ਨੇ ਤੇ ਕਹਿ ਤਾ ਵਾ ਨਾ ਕਿ ਯਾਨੀ ਕਿ ਅਸੀਂ ਦੋਨਾਂ ਨੇ ਸੋਚਿਆ ਸੀ ਨਾ ਕਿ ਅਸੀਂ ਇਹ ਕਰਾਂਗੇ। ਤੁਸੀਂ ਕਿਰਨ, ਉਹ ਤੇ ਨਿਆਣੀ ਹੈ ਕਿਰਨ। ਤੇ ਤੁਸੀਂ ਕਿਰਨ ਨੂੰ ਕਹਿ ਦਿੰਦੇ, "ਪੁੱਤਰ, ਤੇਰੀ ਮੰਮੀ ਆ ਲਵੇ, ਮੈਂ ਚਲੀ ਜਾਵਾਂਗੀ ਨਾਲ।"
ਤੇ ਉਹਨੇ ਧੀਏ ਕੋਈ ਮਾੜਾ ਥੋੜੀ ਕੀਤਾ ਵਾ।
ਤੇ ਮੈਂ ਕਹਿੰਦੀ ਮਾੜਾ ਕੀਤਾ ਵਾ।
ਉਹਨੇ ਕੱਪੜਾ
ਬਾਈ ਚਾਂਸ ਝਾਈ, ਉਹ ਸਾਹਿਲ ਨੂੰ ਦੱਸ ਦੇਣ ਕਿ ਤੇਰੀ ਮੰਮੀ ਇੰਨਾ ਬੋਲੇ, ਰਿਧੀ ਨੂੰ ਦੱਸ ਦੇਣ, ਉਹਨਾਂ ਵੱਲੋਂ ਮੇਰੀ ਕਿੰਨੀ ਇੱਜ਼ਤ, ਚਾਚੀ ਜੀ, ਚਾਚੀ ਜੀ ਕਰਦੇ ਆ, ਤੇ ਬੱਚਿਆਂ ਦੇ ਮਨ ਵਿੱਚ ਕੀ ਆਏਗਾ?
ਤੇ ਉਹ ਤੇ ਠੀਕ ਹੈ, ਮੈਂ ਵੀ ਕਹਿੰਦੀ ਹਾਂ ਬੱਚੇ ਦੇ ਮਨ ਚ, ਪਰ ਫਿਰ ਤੁਸੀਂ ਤੇ ਚੱਜ ਨਾਲ ਰਵੋ।
ਕਿੱਦਾਂ ਰਹੀਏ?
ਕਿੱਦਾਂ ਰਹੀਏ? ਦੱਸ ਕਿੱਦਾਂ ਰਹੀਏ? ਤੂੰ ਵੀ ਪਿਆਰ ਨਾਲ ਬੋਲ, ਉਹ ਵੀ ਪਿਆਰ ਨਾਲ ਬੋਲੇ। ਆਪੇ ਇੱਕ ਨੇ ਕਹੀ, ਦੂਜੇ ਨੇ ਮਾਨੀ, ਦੋਨੋਂ ਬਣ ਗਏ ਬ੍ਰਹਮ ਗਿਆਨੀ।
ਚੱਲ ਝਾਈ, ਮੈਨੂੰ ਇੱਕ ਵਾਰੀ ਜਾਣ ਦੇ।
ਮੈਂ ਨਹੀਂ ਉੱਥੇ ਜਾਣ ਦੇਣਾ।
ਕਿਉਂ?
ਮੈਂ ਦੱਸਾਂ, ਮੈਂ ਤੈਨੂੰ ਇੱਕ ਵਾਰੀ ਕਹਤਾ ਨਾ, ਮੈਂ ਨਹੀਂ। ਚੱਲ ਉੱਠ ਕੇ ਤੇ ਕੰਮ ਕੁਮ ਕਰ ਆਪਣਾ। ਚੱਲ ਜਾ ਘਰ ਦਾ ਕੰਮ ਕੁਮ ਕਰ। ਨਹੀਂ, ਮੈਂ ਨਹੀਂ ਜਾਣ ਦੇਣਾ।
ਚੱਲ ਫਿਰ ਇੱਕ ਵਾਰ ਤੂੰ ਦੇਖ ਆ ਜਾ ਕੇ।
ਕੋਈ ਨਹੀਂ, ਮੇਰੀ ਤੂੰ ਖੈਰ ਚਲਾਵੇ, ਮੈਂ ਆਪੇ ਚਲੀ ਜਾਵਾਂਗੀ ਮੈਂ, ਪਰ ਤੂੰ ਨਹੀਂ ਜਾਣਾ। ਕੰਮ ਕਰ ਤੇ ਆਪਣਾ ਸੌਂ ਜਾ ਕੇ, ਤੇ ਦੋ ਚਾਰ ਦਿਨ ਜੇ ਠਹਿਰ ਕੇ ਉਹਦੇ ਵੱਲ ਜਾਵੀਂ। ਹਜੇ
ਮੈਂ ਸ਼ਾਮੀਂ ਚਲੇ ਜਾ, ਤੂੰ ਦੋ ਚਾਰ ਦਿਨ ਵਾਸਤੇ ਕਹਿਣ ਡਈ ਆ।
ਨਹੀਂ, ਨਹੀਂ, ਅਜੇ ਨਹੀਂ ਜਾਣਾ।
ਮੈਂ ਜਾਣਾ ਈ।
ਅੱਛਾ।
ਆਹੋ, ਵੇਖੀ ਜਾਏਗੀ।
ਜਾਣਾ ਜਿਹੜਾ ਤੂੰ। ਹਾਂ, ਪਹਿਲਾਂ ਕਿਤੇ ਲੜਨ ਲੱਗਿਆ, ਕਿਤੇ ਸਾਹ ਨਹੀਂ ਕਿਤੇ ਲੈਂਦੀਆਂ। ਲੜ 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 ਮਰ ਜਾਂਦੀਆਂ ਨੇ। ਹੁਣ ਇੱਕ ਦੂਜੇ ਮੈਨੂੰ ਪਤਾ ਵੀ ਹੈ, ਹੁਣ ਰਹਿ ਵੀ ਨਹੀਂ ਸਕਦੀਆਂ। ਹੁਣ ਮੈਂ ਪਤਾ ਲੈਣ ਜਾਣਾ ਜੀ, ਪਤਾ ਲੈਣ ਜਾਣਾ। ਜਾ ਕੇ ਤੇ ਤੂੰ ਵਿਖਾ ਤੇ ਸਹੀ, ਵੇਖ ਸਹੀ ਜਰਾ ਤੂੰ। ਮੈਂ ਵੀ ਤੇਰੀ ਮਾਂ ਵਾਂ।